ਹਾਂਜੀ, ਸਾਰੇ ਹੀ ਸਾਥੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਸਾਡੀ ਗਿਆਰ੍ਹਵੀਂ ਸਾਈਕਲਿੰਗ ਮੈਰਾਥਨ ਆ। ਅੱਜ ਅਸੀਂ ਮਹਿਲ ਕਲਾਂ ਤੋਂ ਧਨੇਰ, ਧਨੇਰ ਤੋਂ ਚੱਕ ਦਾ ਪੁਲ, ਚੱਕ ਦੇ ਪੁਲ ਤੋਂ ਅਸੀਂ ਵਾਪਸੀ ਮੂੰਮ ਰਾਹੀਂ ਮਹਿਲ ਕਲਾਂ ਨੂੰ ਕਰਾਂਗੇ ਤੇ ਮੂੰਮ ਪਿੰਡ ਦੇ ਵਿੱਚ ਜੋ ਗੁਰਦੁਆਰਾ ਸਾਹਿਬ ਬਣਿਆ ਹੋਇਆ, ਉੱਥੇ ਅਸੀਂ ਜਾਵਾਂਗੇ। ਸੋ ਅੱਜ ਮੈਂ ਇਕੱਲਾ ਹੀ ਆਇਆ ਮੇਰੇ ਪਿੰਡੋਂ, ਕਿਉਂਕਿ ਬੇਟਾ ਵੀ ਬਿਮਾਰ ਸੀ, ਭਤੀਜੇ ਨੇ ਅੱਜ ਹਾਮੀ ਜੀ ਨਹੀਂ ਭਰੀ ਆਉਣ ਦੀ। ਸੋ ਮੈਂ ਵੀ ਅੱਜ ਉਹਨਾਂ ਦਾ ਕਰਕੇ ਪੰਜ ਸੱਤ ਮਿੰਟ ਲੇਟ ਆ ਤੇ ਮੇਰੀ ਟੀਮ ਆ ਜਿਹੜੀ ਉਹ ਅੱਗੇ ਖੜੀ ਵੇਟ ਕਰ ਰਹੀ ਆ। ਚਲੋ ਉਹਨਾਂ ਨਾਲ ਮਿਲਦੇ ਆ ਅੱਗੇ। ਲਓ ਜੀ, ਪਹੁੰਚ ਚੁੱਕਿਆ ਮੈਂ ਮਹਿਲ ਕਲਾਂ, ਗੁਰਦੁਆਰਾ ਸ੍ਰੀ ਨਾਨਕਸਰ ਸਾਹਿਬ। ਇਸ ਰਸਤੇ ਰਾਹੀਂ ਮੇਰੇ ਸਾਥੀ ਆ ਜਿਹੜੇ ਉਹ ਅੱਗੇ ਗਏ ਹੋਣਗੇ, ਮੈਂ ਥੋੜ੍ਹਾ ਜਿਹਾ ਉਹਨਾਂ ਤੋਂ ਮਗਰ ਤੇ ਉਹਨਾਂ ਦੇ ਨਾਲ ਜਾ ਕੇ ਰਲਾਂਗਾ। ਦੇਖਦੇ ਹਾਂ ਕਿੱਥੇ ਕੁ ਤੱਕ ਚਲੇ ਗਏ, ਮਿਲਦੇ ਉਹਨਾਂ ਦੇ ਨਾਲ। ਵਾਹਿਗੁਰੂ ਅੱਗੇ ਅਰਦਾਸ ਆ ਕਿ ਇਸੇ ਤਰ੍ਹਾਂ ਹੀ ਬਲ ਦੇਵੇ ਤੇ ਇਸੇ ਤਰ੍ਹਾਂ ਹੀ ਜਿਹੜਾ ਸਾਈਕਲਿੰਗ ਦੇ ਨਾਲ ਜੁੜੇ ਰਹੀਏ। ਅੱਜ ਬੱਚੇ ਨਹੀਂ ਆਏ, ਉਹਦਾ ਕਰਕੇ ਥੋੜ੍ਹਾ ਜਿਹਾ ਲੇਟ ਆ, ਨਹੀਂ ਤਾਂ ਸਾਥੀਆਂ ਦੇ ਨਾਲ ਜ਼ਰੂਰ ਪਹਿਲਾਂ ਹੀ ਰਲ ਜਾਈਦਾ। ਪਹੁੰਚਣ ਵਾਲੇ ਆ ਹੁਣ ਸਾਥੀ, ਦੇਖਦੇ ਆ ਕਿੱਥੇ ਕੁ ਪਹੁੰਚ ਗਏ ਨੇ, ਉਡੀਕ ਕਰ ਰਹੇ ਨੇ। ਇੱਕ ਦੋ ਫੋਨ ਆਇਆ ਵੀ ਤੁਸੀਂ ਅੱਜ ਲੇਟ ਹੋ ਮਾਸਟਰ ਜੀ। ਚਲੋ ਪਹੁੰਚ ਕੇ ਰਲਦੇ ਆ ਨਾਲ ਉਹਨਾਂ ਦੀ। ਲਓ ਜੀ, ਅਖੀਰ ਮੇਰੇ ਸਾਥੀ ਮੈਨੂੰ ਮਿਲ ਚੁੱਕੇ ਨੇ, ਖੜੇ ਨੇ ਰਸਤੇ ਵਿੱਚ, ਉਡੀਕ ਕਰ ਰਹੇ ਨੇ। ਚਲੋ ਮਿਲਦੇ ਆ। ਸਤਿ ਸ੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਅੱਜ ਬੇਟਾ ਲੇਟ ਸੀ ਜੀ। ਇਹ ਆ ਸਾਡਾ ਵੀਰ ਲਾਲੀ।
ਜੀ, ਸਤਿ ਸ੍ਰੀ ਅਕਾਲ ਜੀ।
ਕਿਵੇਂ ਆ ਬਈ ਲਾਲੀ, ਠੀਕ ਠਾਕ?
ਵਧੀਆ ਜੀ ਵਧੀਆ, ਤੁਸੀਂ ਦੱਸੋ ਜੀ, ਠੀਕ ਠਾਕ?
ਹਾਂ ਹਾਂ, ਵਧੀਆ ਵਧੀਆ। ਸੋ ਲਾਲੀ ਦੇ ਬਲੌਗ ਜ਼ਰੂਰ ਦੇਖਿਆ ਕਰੋ। ਲਾਲੀ ਸਾਰੀ ਸਾਈਕਲਿੰਗ ਦਾ ਉਹ ਸਾਰਾ ਸਫ਼ਰ ਸਾਥਾ ਸਾਡਾ ਉਹਦੇ ਵਿੱਚ ਐਡ ਕਰ ਦਿੰਦਾ।
ਹੁਣ ਅਸੀਂ ਪਹੁੰਚਣ ਚੁੱਕ ਜਾ ਰਹੇ ਹਾਂ ਚੱਕ ਦੇ ਪੁਲ 'ਤੇ ਨੂੰ। ਧਨੇਰ ਤੋਂ ਚੱਕ ਦੇ ਪੁਲ ਨੂੰ ਜਾਣ ਵਾਲਾ ਰਸਤਾ ਇਹ। ਬੜੇ ਦਰਖਤ ਲੱਗੇ ਨੇ ਰਸਤੇ ਦੇ ਵਿੱਚ, ਬੜਾ ਆਨੰਦਮਈ ਸਫ਼ਰ ਲੱਗ ਰਿਹਾ। ਸੋ ਚੱਕ ਦਾ ਪੁਲ ਆ ਜਿਹੜਾ, ਉਹ ਸਾਨੂੰ ਤੁਹਾਨੂੰ ਦਿਖਾਉਂਦੇ ਆ ਕਿੰਨੇ ਕਿਲੋਮੀਟਰ ਦੀ ਦੂਰੀ 'ਤੇ ਪਿਆ ਹੈ। ਚੱਕ ਦਾ ਪੁਲ ਇੱਕ ਕਿਲੋਮੀਟਰ ਦੀ ਦੂਰੀ 'ਤੇ ਰਹਿ ਗਿਆ। ਸੋ ਅਸੀਂ ਪਹੁੰਚਣ ਜਾ ਰਹੇ ਹਾਂ ਚੱਕ ਦੇ ਪੁਲ 'ਤੇ। ਸੋ ਜਿਹੜਾ ਨਹਿਰ ਦਾ ਦ੍ਰਿਸ਼ ਆ, ਉਹ ਦਿਖਾਈ ਦੇ ਰਿਹਾ। ਪਾਣੀ ਜ਼ਰੂਰ ਰੱਖਣਾ ਚਾਹੀਦਾ ਕਿਉਂਕਿ ਗਰਮੀ ਆ, ਪਾਣੀ ਜ਼ਰੂਰ ਤੁਹਾਡੇ ਕੋਲ ਹੋਣਾ ਚਾਹੀਦਾ ਜਦੋਂ ਵੀ ਤੁਸੀਂ ਇਸ ਤਰ੍ਹਾਂ ਦੇ ਸਫ਼ਰ 'ਤੇ ਜਾਂਦੇ ਹੋ। ਹੌਲੀ ਭਰਾ, ਹੌਲੀ ਹੌਲੀ। ਲਓ ਜੀ, ਪਹੁੰਚ ਚੁੱਕੇ ਹਾਂ ਨਹਿਰ ਦੇ ਕਿਨਾਰੇ। ਕਿਆ ਆਨੰਦ ਆ। ਪਾਣੀ ਬਹੁਤ ਤੇਜ਼ ਆ, ਪਰ ਦੇਖਣ ਨੂੰ ਐਂ ਲੱਗਦਾ ਜਿਵੇਂ ਖੜਾ ਹੁੰਦਾ। ਪਾਣੀ ਦਾ ਫਲੋ ਬਹੁਤ ਘੱਟ ਲੱਗਦਾ ਤੇਜ਼ੀ ਦਾ, ਪਰ ਹੈ ਤੇਜ਼ ਬਹੁਤ ਆ। ਤੁਹਾਨੂੰ ਦਿਖਾਵਾਂਗੇ। ਇੱਧਰ ਪਾਣੀ ਡਿੱਗਦਾ, ਦੇਖੋ ਕਿੰਨੀ ਸਪੀਡ ਤੇ ਪਾਣੀ ਆ ਰਿਹਾ।
ਵਿਚਾਲੇ ਥੋੜੀ ਸੜਕ ਆ, ਉੱਥੋਂ ਬਚ ਕੇ ਲੰਘ ਜਿਓ।
ਪੰਨੂ ਸਾਹਿਬ ਨਹਿਰ ਦਾ ਆਨੰਦ ਲੈ ਰਹੇ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਫ਼ਰ ਆ ਜਿਹੜਾ ਬਹੁਤ ਵਧੀਆ ਲੱਗਦਾ ਨਹਿਰ ਦੇ ਕਿਨਾਰੇ ਤੇ। ਇੱਧਰ ਦੇਖੋ।
ਕਿਹੜਾ ਕਿਆ ਬਾਤ ਹੀ ਬਣ ਗਈ ਜੀ। ਉੱਠਿਆ ਕਰੋ ਸਾਥੀਓ, ਤੁਸੀਂ ਵੀ ਉੱਠਿਆ ਕਰੋ ਯਾਰ ਸਵੇਰੇ।
ਹਾਂ, ਵੱਧ ਤੋਂ ਵੱਧ ਆਇਆ ਕਰੋ ਯਾਰ ਨਾਲ, ਹਨਾ।
ਦੇਖੋ, ਇਹ ਜਿਹੜਾ ਆਪਾਂ ਉੱਠਦੇ ਆ ਨਾ, ਆਪਦੇ ਲਈ ਉੱਠਦੇ ਆ, ਕਿਸੇ ਲਈ ਨਹੀਂ ਉੱਠਦੇ।
ਹਾਂਜੀ
ਇੱਕ ਤਾਂ ਇੱਕ ਹੁਲਾਰਾ ਹੈਗਾ ਸਾਡਾ, ਤਾਂ ਵੀ ਤੁਹਾਨੂੰ ਹੁਲਾਰਾ ਦਿੰਦੇ ਵੀ ਆਇਆ ਕਰੋ।
ਹਾਂਜੀ, ਇਹ ਤਾਂ ਹੈ ਜੀ।
ਤੇ ਹਿੰਮਤ ਤਾਂ ਤੁਸੀਂ ਆਪੋ ਆਪਣੀ ਕਰ ਰਹੇ ਆ, ਮਾਰਿਆ ਕਰੋ ਗੇੜ ਵੀਰ ਬਣ ਕੇ, ਕਿਸੇ ਨਾਲ ਦਿਨ ਜੁੜਿਆ ਕਰੋ। ਕੋਈ ਗੱਲ ਨਹੀਂ, ਰੂਟੀਨ ਨਹੀਂ ਜੁੜੀ ਨਾ, ਜਿੰਨੇ ਦਿਨ ਟਾਈਮ ਮਿਲਦਾ ਉੱਥੇ ਜੁੜਿਆ ਕਰੋ।
ਹਾਂ, ਜ਼ਰੂਰੀ ਨਹੀਂ ਵੀ ਹਰ ਵਾਰ ਰੋਜ਼ ਹੀ ਆਉਣਾ ਗਾ ਜਾਂ ਹਰ ਵਾਰ ਹੀ ਆਉਣਾ, ਇੱਕ ਇੱਕ ਵਾਰ ਤਾਂ ਜ਼ਰੂਰ ਜੁੜ ਕੇ ਦੇਖੋ, ਤੁਹਾਨੂੰ ਆਨੰਦ ਆਵੇਗਾ ਤਾਂ ਆਪਣੇ ਆਪ ਜੁੜੋਗੇ।
ਕਿ ਛੋਟੇ ਬੱਚੇ ਤੁਹਾਡੇ ਨਾਲ ਉੱਠਣਗੇ, ਛੋਟੇ ਬੱਚਿਆਂ ਤੇ ਇਹ ਚੀਜ਼ ਦਾ ਬੜਾ ਪ੍ਰਭਾਵ ਪੈਂਦਾ। ਛੋਟੇ ਬੱਚਿਆਂ ਨੂੰ ਅੱਜ ਆਪਾਂ ਬਚਾ ਸਕਦੇ ਹਾਂ।
ਹੂੰ
ਤੇ ਅੱਜ ਸਭ ਤੋਂ ਵੱਡੀ ਬਿਮਾਰੀ ਚੱਲ ਰਹੀ ਆ ਮੋਬਾਈਲ ਦੀ। ਮੋਬਾਈਲ ਤੋਂ ਬੱਚਿਆਂ ਨੂੰ ਬਚਾਇਆ ਜਾ ਸਕਦਾ ਜੇ ਆਪਾਂ ਉਹਨਾਂ ਨੂੰ ਰੂਟੀਨ ਗਰਾਊਂਡ 'ਚ ਲੈ ਕੇ ਆਵਾਂਗੇ। ਬਾਕੀ ਆਪਾਂ ਜਦੋਂ ਆਪ ਗਰਾਊਂਡ ਨਾਲ ਜੁੜਾਂਗੇ ਤਾਂ ਬੱਚੇ ਆਟੋਮੈਟਿਕ ਪਿੱਛੇ ਲੱਗ ਜਾਂਦੇ ਆ, ਉਹਨਾਂ ਨੇ ਜੁੜਨਾ ਹੀ ਹੁੰਦਾ। ਤੇ ਵੱਡਿਆਂ ਨੂੰ ਦੇਖ ਕੇ ਹੀ ਚੱਲਦੇ ਆ ਸਾਰੇ।
ਪੰਨੂ ਸਾਹਿਬ ਦਾ ਆਪਦਾ ਸ਼ਡਿਊਲ ਬਹੁਤ ਬਿਜੀ ਆ। ਤੁਸੀਂ ਇਹ ਦੇਖ ਲਓ, ਇੱਥੋਂ ਜਾ ਕੇ ਇਹਨਾਂ ਨੇ ਸਾਰਾ ਦੁਕਾਨਦਾਰੀ ਦਾ ਜਿਹੜਾ ਕੰਮਕਾਜ ਆ ਸਾਰਾ ਇਹਨਾਂ ਦੇ ਸਿਰ ਤੇ ਆ, ਪਰ ਫਿਰ ਵੀ ਇਹ ਟਾਈਮ ਕੱਢਦੇ ਆ, ਕਿਉਂਕਿ ਜੇਕਰ ਸਰੀਰ ਤੰਦਰੁਸਤ ਆ ਤਾਂ ਹੀ ਆਪਣੇ ਜਿਹੜੇ ਕਾਰੋਬਾਰ ਆ ਉਹ ਆਪਾਂ ਨੂੰ ਭਾਉਂਦੇ ਆ। ਜੇਕਰ ਆਪਾਂ ਬਿਮਾਰ ਆ ਤਾਂ ਫਿਰ ਆਪਾਂ ਨੂੰ ਆਪਦਾ ਜਿਹੜਾ ਕੰਮਕਾਜ ਆ ਉਹ ਵੀ ਸਹੀ ਨਹੀਂ ਲੱਗਦਾ। ਸੋ ਪਹਿਲਾਂ ਸਰੀਰ ਆ, ਉਸ ਤੋਂ ਬਾਅਦ ਵਿੱਚ ਆਪਣੇ ਕੰਮਕਾਰ ਆ, ਤੇ ਜ਼ਰੂਰ ਜੁੜਿਆ ਕਰੋ ਸਾਈਕਲਿੰਗ ਦੇ ਨਾਲ।
ਮਾਸਟਰ ਜੀ, ਤੁਹਾਨੂੰ ਚੱਲਣਾ ਇੱਕ ਨਾ ਮੈਂ ਤੁਹਾਨੂੰ ਦੱਸਾਂ, ਵੀ ਜਿਹੜੇ ਮੇਰੇ ਰੂਟੀਨ ਦੇ ਕੰਮ ਆ, ਮੈਂ ਸਵੇਰੇ ਪੰਜ ਵਜੇ ਉੱਠਦਾ ਜੀ ਰੂਟੀਨ 'ਚ ਹੀ, ਸਾਢੇ ਚਾਰ ਪੌਣੇ ਪੰਜ, ਤੇ ਮੈਂ ਰਾਤ ਨੂੰ ਗਿਆਰਾਂ ਵਜੇ ਸੌਣਾ ਹੁੰਦਾ ਜੀ।
ਹਾਂਜੀ। ਹਾਂਜੀ। ਵਾਹ ਜੀ ਵਾਹ, ਵਾਹ ਜੀ, ਵੈਰੀ ਗੁੱਡ, ਦੇਖ ਲਓ।
ਤੇ ਬਾਕੀ ਇਹ ਨਹੀਂ ਹੈਗਾ ਵੀ ਦਿਨੇ ਮਤਲਬ ਟਾਈਮ ਪੂਰਾ ਕਰਨਾ, ਦਿਨੇ ਵੀ ਸ਼ਡਿਊਲ ਮਤਲਬ ਹਰ ਟਾਈਮ ਬਿਜੀ ਰਹਿਣਾ।
ਹਾਂਜੀ, ਠੀਕ ਹੈ ਜੀ।
ਬਾਕੀ ਆਹ ਜਿਹੜਾ ਟਾਈਮ ਆ, ਇਹ ਜਿਵੇਂ ਆਪਾਂ ਕਹਿੰਦੇ ਨਾ ਵੀ ਜਿਵੇਂ ਆਪਾਂ ਨਿਤਨੇਮ ਕਰਦੇ ਹਾਂ, ਕਹਿੰਦੇ ਵੀ ਘੜੀ ਅੱਧੀ ਘੜੀ ਅੱਧੀ ਤੋਂ ਵੀ ਅੱਧੀ, ਉਹ ਗੱਲ ਨੂੰ ਮੇਰਾ ਮੱਥਾ ਹੋਇਆ ਵੀ ਜੇ ਆਪਾਂ ਸਾਰੇ ਦਿਨ ਚੌਵੀ ਘੰਟਿਆਂ ਚੋਂ ਇਸ ਵਾਸਤੇ ਇੱਕ ਘੰਟਾ ਕੱਢ ਲਈਏ ਤਾਂ ਆਪਦੀ ਸਿਹਤ ਲਈ ਬਹੁਤ ਵੱਡੀ ਗੱਲ ਆ ਜੀ, ਬਹੁਤ ਵੱਡਾ ਫਾਇਦਾ।
ਹਾਂਜੀ। ਹਾਂਜੀ, ਨਹੀਂ ਬਹੁਤ,
ਜਿਵੇਂ ਆਪਾਂ ਨੂੰ ਹਰ ਟਾਈਮ ਆਪਾਂ ਕਹਿੰਦੇ ਸਿੱਖ ਨੂੰ ਗੁਰਬਾਣੀ ਪੜ੍ਹਨੀ ਚਾਹੀਦੀ ਆ, ਹਰ ਇੱਕ ਇਨਸਾਨ ਨੂੰ ਆਪਦੇ ਸਰੀਰ ਦੀ ਫਿਟਨੈਸ ਵੀ ਰੱਖਣੀ ਚਾਹੀਦੀ।
ਹਾਂਜੀ, ਹਾਂ ਇਹ ਤਾਂ ਹੈ ਜੀ।
ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ।
ਧੰਨਵਾਦ ਜੀ ਬਹੁਤ ਬਹੁਤ। ਲਓ ਜੀ, ਇਹ ਨੇ ਟੇਢੇ ਮੇਢੇ ਰਾਹ ਨਹਿਰ ਦੇ ਕਿਨਾਰੇ ਵਾਲੇ। ਮੀਂਹ ਪਿਆ ਕਰਕੇ ਰਸਤੇ 'ਚ ਪਾਣੀ ਬਹੁਤ ਖੜਾ,
ਨਹਿਰ ਸੁੱਕ ਚੱਲੀ ਆ,
ਕਿਉਂਕਿ ਦੂਜੇ ਪਾਸੇ ਸੜਕ ਜਿਹੜੀ ਬਣ ਰਹੀ ਆ, ਨਹਿਰ ਵਿੱਚ ਪਾਣੀ ਇੱਧਰਲੇ ਪਾਸੇ ਘੱਟ ਲੱਗਦਾ। ਜਾਂ ਤਾਂ ਇਹ ਲਾ ਲਓ ਵੀ ਉੱਥੇ ਬਿਜਲੀ ਬਣਦੀ ਕਰਕੇ ਉੱਥੇ ਪਾਣੀ ਥੋੜ੍ਹਾ ਰੋਕਿਆ ਹੋਇਆ, ਘੱਟ ਛੱਡਿਆ ਹੋਇਆ। ਲਓ ਵੀ, ਜਦੋਂ ਨਿੱਕੇ ਹੁੰਦੇ ਸੀ ਉਦੋਂ ਨਾਰੀਅਲ ਨੂੰ ਬੜੀ ਪਕੜ ਕਰਦੇ ਹੁੰਦੇ ਸੀ ਵੀ ਹੋ ਜਾਂਦਾ ਨਹਿਰ ਵਿੱਚੋਂ ਇੱਕ ਅੱਧਾ ਤਰੱਕ ਸਾਥੀ ਹੁੰਦਾ ਸੀ ਤੇ ਜ਼ਰੂਰ ਕੱਢਦਾ ਸੀ, ਉਹ ਜਾ ਰਿਹਾ ਵਿੱਚ।
ਭੰਨ ਕੇ ਖਾਵਾਂਗੇ।
ਪਰ ਹੁਣ ਉਨੀ ਹਿੰਮਤ ਤਾਂ ਹੈ ਨਹੀਂ ਵੀ ਵਿੱਚ ਜਾ ਕੇ ਕੱਢ ਲਿਆਈਏ। ਸੋ ਰਸਤਾ ਸਾਫ਼ ਆ ਗਿਆ, ਅੱਗੇ ਉਖਲੀਆਂ ਬਹੁਤ ਸੀ ਰਸਤੇ 'ਚ।
ਕਰੀ ਵੀ ਆ ਕਿਰਪਾ ਕਿਸੇ ਦੀ ਇੱਥੇ।
ਹਾਂਜੀ।
ਜੀ ਹੁਣ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸ਼ਹੀਦਗੜ੍ਹ ਸਾਹਿਬ। ਤੁਹਾਨੂੰ ਕਰਾਉਣੇ ਆ ਦਰਸ਼ਨ। ਬਹੁਤ ਸੋਹਣਾ ਗੁਰਦੁਆਰਾ।
ਇਹ ਅਸਥਾਨ ਅਬਦਾਲੀ ਨੇ ਜਦੋਂ ਛੇਵਾਂ ਹਮਲਾ ਕੀਤਾ ਕੁਫਰ ਹੀੜੇ ਦੇ ਉੱਤੋਂ, ਫੌਜਾਂ ਚੜ੍ਹ ਕੇ ਆਈਆਂ, ਅੱਗੇ ਢਾਬ ਹੈ, ਪੈਂਤੀ ਹਜ਼ਾਰ ਸਿੰਘ ਸ਼ਹੀਦ ਹੈ ਜੋ ਸ਼੍ਰੋਮਣੀ ਕਮੇਟੀ ਪ੍ਰਬੰਧਕ ਕਮੇਟੀ ਦੇ ਅਧੀਨ ਹੈ। ਇੱਥੇ ਵੀ ਉਸ ਸਮੇਂ ਦੇ ਵਿੱਚ ਦੱਸਦਾ ਵੀ ਥੋੜ੍ਹਾ ਜਿਹਾ ਸਮਾਂ ਜੰਗ ਹੋਈ ਹੈ ਜੀ। ਪੁਰਾਣੇ ਬਜ਼ੁਰਗ ਜੋ ਇੱਥੇ ਦੇ ਸਾਡੇ ਬੈਠੇ ਨੇ ਜੀ, ਕੈਪਟਨ ਸਾਹਿਬ ਦੇ ਬੇਟੇ, ਇੱਥੇ ਇਹ ਜਿਹੜੇ ਮੁਖੀ ਸੀ ਉਹਨਾਂ ਟਾਈਮਾਂ ਦੇ ਵਿੱਚ ਜਿਹੜੀ ਮਾਲ ਹੈ, ਜਗ੍ਹਾ ਬਣੀ ਹੋਈ ਹੈ, ਇਹ ਮੋਮਾ ਨਗਰ ਦੇ ਬਜ਼ੁਰਗ ਦੱਸਦੇ ਆ ਜੀ। ਇੱਥੇ ਘਸਮਾਨ ਦਾ ਯੁੱਧ ਹੋਇਆ, ਪੈਂਤੀ ਹਜ਼ਾਰ ਸਿੰਘ ਸ਼ਹੀਦ ਹੋਏ ਨੇ। ਸਿੰਘਾਂ ਸਿੰਘਣੀਆਂ, ਇਹ ਵੀ ਦੱਸਿਆ ਜਾਂਦਾ ਵੀ ਇਸ ਜਗ੍ਹਾ ਦੇ ਉੱਤੇ ਛੋਟੇ ਛੋਟੇ ਬੱਚੇ ਤੇ ਬੀਬੀਆਂ ਨੂੰ ਜਿਉਂਦਿਆਂ ਨੂੰ ਕੋਲਿਆਂ ਦੇ ਵਿੱਚ ਤੇਲ ਪਾ ਕੇ ਸਾੜ ਦਿੱਤਾ ਗਿਆ। ਇਹ ਮਹਾਨ ਸ਼ਹੀਦਾਂ ਦੀ ਧਰਤੀ ਹੈ। ਇੱਥੇ ਜੋ ਵੀ ਸ਼ਰਧਾ ਭਾਵਨਾ ਦੇ ਨਾਲ ਇੱਛਾ ਧਾਰ ਕੇ ਆਉਂਦਾ, ਉਹਦੀਆਂ ਸਾਰੀਆਂ ਮਨੋਕਾਮਨਾ ਧੰਨ ਗੁਰੂ ਗ੍ਰੰਥ ਸਾਹਿਬ ਪਿਤਾ ਜੀ ਸੰਪੂਰਨ ਕਰਦੇ ਨੇ, ਹਾਜ਼ਰੀਆਂ ਆਪਦੇ ਦਰ ਤੇ ਪ੍ਰਵਾਨ ਕਰਦੇ ਨੇ। ਇਹੀ ਇੱਥੇ ਦਾ ਇਤਿਹਾਸ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਗੁਰੂ ਰਾਮਦਾਸ। ਚਲੋ ਜੀ, ਚਾਹ ਜ਼ਰੂਰ ਦੋ ਦੋ ਘੁੱਟਾਂ ਨੇ ਤਿਆਰ ਹੈ।
ਛਕ ਲੈ ਛਕ ਬਾਬਾ ਜੀ
ਨਹੀਂ ਬਣੀ ਹੋਈ ਹੈ ਜੀ, ਮੈਂ ਬਣਾਈ ਹੈ।
ਠੀਕ ਹੈ ਬਾਬਾ ਜੀ,
ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ। ਨਹੀਂ ਨਹੀਂ ਜੀ, ਸਾਡੀ ਤਾਂ ਡਿਊਟੀ ਹੈ ਜੀ, ਡਿਊਟੀ ਤਾਂ ਜਾਣੀ ਹੈ।
ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਸ਼ੁਕਰ ਮਾਲਕ ਸਤਿ ਕਰਤਾਰ।
ਨਹੀਂ ਨਹੀਂ ਬਾਈ, ਅਸੀਂ ਰੋਜ਼ ਜਾਂਦੇ ਹਾਂ, ਉਹ ਬੜਾ ਬੁਰਾ ਹਾਲ ਆ।
ਗਿਆਰਾਂ ਤੋਂ ਕਰ ਲਾਂਗੇ ਵਾਪਸ।
ਇੱਕ ਨਾ ਟਾਈਮ ਅਗਲੀ ਵਾਰ ਨੂੰ ਆਪਾਂ ਪੰਜ ਤੋਂ ਸੱਤ ਦਾ ਪਾਵਾਂਗੇ, ਸਾਢੇ ਪੰਜ ਲਾਸਟ ਆਪਾਂ ਤੁਰਨਾ ਗਰਾਊਂਡ ਤੋਂ।
ਠੀਕ ਹੈ ਜੀ।
ਅੱਜ ਜਿਹੜਾ ਟਾਈਮ ਪਾਵਾਂਗੇ। ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਦਾ ਜਿਹੜਾ ਆਪਣਾ ਸਾਈਕਲਿੰਗ ਦਾ ਪ੍ਰੋਗਰਾਮ ਸੀ, ਗਿਆਰ੍ਹਵੀਂ ਸਾਈਕਲਿੰਗ, ਪਿੰਡ ਮਹਿਲ ਕਲਾਂ ਤੋਂ ਚੱਲ ਕੇ ਆਪਾਂ ਪਹੁੰਚੇ ਹਾਂ ਨਹਿਰ ਦੇ ਉੱਪਰ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਸ਼ਹੀਦਗੜ੍ਹ ਸਾਹਿਬ, ਪਿੰਡ ਮੂੰਮ। ਬੱਚਿਆਂ ਦਾ ਉਤਸ਼ਾਹ ਸੀ ਵੀ ਆਪਾਂ ਜਾ ਕੇ ਆਉਣਾ, ਨਹਿਰ ਦੇ ਨਾਲ ਨਾਲ ਗੁਰਦੁਆਰਾ ਸਾਹਿਬ ਘੁੰਮ ਕੇ ਆਵਾਂਗੇ। ਪਰ ਜਦੋਂ ਅੱਜ ਆਏ, ਰਸਤੇ ਰੁਸਤੇ ਖਰਾਬ ਸੀ, ਸੜਕਾਂ ਬਣਦੀਆਂ, ਪਰ ਫਿਰ ਵੀ ਠੀਕ ਰਹੇ। ਸਾਰੇ ਜਣੇ ਉੱਠਿਆ ਕਰੋ, ਸਵੇਰੇ ਪਹੁੰਚਿਆ ਕਰੋ। ਬਾਕੀ ਇੱਕ ਥੋੜ੍ਹੀ ਜਿਹੀ ਗਰਮੀ ਹੋਣ ਕਰਕੇ ਨਾ ਅਗਲਾ ਟਾਈਮ ਚੇਂਜ ਕਰ ਰਹੇ ਹਾਂ ਵੀ ਅਗਲਾ ਟਾਈਮ ਆਪਣਾ ਜਿਹੜਾ ਹੋਏਗਾ ਪੰਜ ਤੋਂ ਲੈ ਕੇ ਸੱਤ ਵਜੇ ਤੱਕ ਦਾ ਹੋਏਗਾ। ਵੀ ਕੋਸ਼ਿਸ਼ ਕਰਿਓ ਦਸ ਵੀਹ ਮਿੰਟ ਇੱਧਰ ਉੱਧਰ ਹੋ ਕੇ ਆਪਾਂ ਗਰਾਊਂਡ ਚੋਂ ਚੱਲ ਪਿਆ ਕਰੀਏ ਸਾਰੇ ਇਕੱਠੇ, ਤੇ ਟਾਈਮ ਸਿਰ ਆਪਾਂ ਪਹੁੰਚ ਕੇ ਸਾਰੇ ਜਣੇ ਜਿਹੜੇ ਆਪੋ ਆਪਣੇ ਕੰਮ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਗਿਆਰ੍ਹਵੀਂ ਸਾਈਕਲਿੰਗ ਮੈਰਾਥਨ ਜਿਹੜੀ ਸੀਗੀ, ਪਿੰਡ ਮਹਿਲ ਕਲਾਂ ਤੋਂ ਚੱਲ ਕੇ ਧਨੇਰ, ਧਨੇਰ ਤੋਂ ਚੱਕ ਦਾ ਪੁਲ, ਚੱਕ ਦੇ ਪੁਲ ਤੋਂ ਅਸੀਂ ਮੂੰਮ ਪਿੰਡ ਵਿੱਚ ਗਏ ਸੀ। ਸੋ ਉੱਥੇ ਜਾ ਕੇ ਸਾਨੂੰ ਗੁਰਦੁਆਰਾ ਸਾਹਿਬ ਸ੍ਰੀ ਸ਼ਹੀਦਗੜ੍ਹ ਸਾਹਿਬ ਵਿੱਚ ਗਏ ਆ। ਸੋ ਬਹੁਤ ਵਾਰ ਇਹਨਾਂ ਪਿੰਡਾਂ ਵਿੱਚ ਹੀ ਲੰਘੇ ਆ, ਪਰ ਸਾਨੂੰ ਉਸ ਗੁਰਦੁਆਰਾ ਸਾਹਿਬ ਬਾਰੇ ਕੋਈ ਪਤਾ ਨਹੀਂ ਸੀ। ਸੋ ਅਸੀਂ ਤਾਂ ਭਾਗਾਂ ਵਾਲੇ ਆ ਕਿ ਸਾਈਕਲਿੰਗ ਮੈਰਾਥਨ ਦੇ ਰਾਹੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ ਆ ਤੇ ਉੱਥੇ ਜਾ ਕੇ ਬਾਬਾ ਜੀ ਤੋਂ ਇਤਿਹਾਸ ਬਾਰੇ ਪਤਾ ਲੱਗਿਆ ਕਿ ਜਦੋਂ ਅਬਦਾਲੀ ਨੇ ਪੰਜਾਬ ਦੇ ਉੱਤੇ ਹਮਲੇ ਕੀਤੇ ਆ ਤਾਂ ਸ਼ਹੀਦ ਹੋਏ ਸੀ, ਬੱਚੇ, ਔਰਤਾਂ, ਅਨੇਕਾਂ ਦਾ ਕਤਲ ਹੋਇਆ ਸੀਗਾ। ਸੋ ਬਾਬਾ ਜੀ ਵੱਲੋਂ ਵੀ ਬੇਨਤੀ ਸੀ ਕਿ ਇੱਥੇ ਜਿਹੜੀਆਂ ਵੀ ਸੰਗਤਾਂ ਸਹੀ ਸਰਧਾ ਦੇ ਨਾਲ ਆਉਂਦੀਆਂ ਗਈਆਂ, ਉਹਨਾਂ ਦੀਆਂ ਮਨੋਕਾਮਨਾ ਪੂਰਨ ਹੁੰਦੀਆਂ ਨੇ। ਤੇ ਗੁਰਦੁਆਰਾ ਸਾਹਿਬ ਦੀ ਇਮਾਰਤ ਇੰਨੀ ਸੋਹਣੀ ਹੈ ਕਿ ਇੰਨਾ ਆਨੰਦ ਆਉਂਦਾ ਸੀ ਕਿ ਅਸੀਂ ਕੁਝ ਸਮਾਂ ਹੋਰ ਬੈਠਣ ਨੂੰ ਜੀ ਕਰਦਾ ਸੀ, ਪਰ ਜਿਹੜਾ ਸਾਡਾ ਸਾਈਕਲਿੰਗ ਦਾ ਸਮਾਂ ਸੀ, ਵਾਪਸੀ ਦਾ ਸੀ, ਉਹਨੂੰ ਵੀ ਧਿਆਨ ਵਿੱਚ ਰੱਖਣਾ ਸੀ। ਬਹੁਤ ਸੋਹਣੀ ਇਮਾਰਤ ਬਣੀ ਆ, ਉਚਾਈ ਦੇ ਉੱਤੇ ਬਣੀ ਹੋਈ ਆ, ਮਤਲਬ ਆਨੰਦ ਆਉਂਦਾ ਉੱਥੇ ਬੈਠ ਕੇ। ਤੇ ਜ਼ਰੂਰ ਉੱਥੇ ਸੰਗਤਾਂ ਨੂੰ ਬੇਨਤੀ ਹੈ ਕਿ ਉੱਥੇ ਜ਼ਰੂਰ, ਕਈ ਵਾਰ ਆਪਾਂ ਨੂੰ ਨਹੀਂ ਪਤਾ ਹੁੰਦਾ, ਆਪਣੇ ਨੇੜੇ ਚੀਜ਼ ਹੁੰਦੀ ਆ, ਤੇ ਜ਼ਰੂਰ ਉਹਨਾਂ ਚੀਜ਼ਾਂ ਦਾ ਆਪਾਂ ਨੂੰ ਜਾ ਕੇ ਦਰਸ਼ਨ ਕਰਨੇ ਚਾਹੀਦੇ। ਬਹੁਤ ਸੋਹਣੀ ਇਮਾਰਤ ਬਣੀ ਹੋਈ ਹੈ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਬਹੁਤ ਵਧੀਆ ਆਨੰਦ ਆਇਆ ਜੀ। ਅਸੀਂ ਇਸ ਸਥਾਨ ਦੇ ਨਾਲ ਪਹਿਲਾਂ ਤੋਂ ਲੈ ਕੇ ਜੁੜੇ ਹੋਏ ਹਾਂ, ਤਾਂ ਕਰਕੇ ਅਸੀਂ ਅੱਜ ਇਹਨਾਂ ਨੂੰ ਸਾਰਿਆਂ ਨੂੰ ਬੇਨਤੀ ਕੀਤੀ ਵੀ ਐਤਕੀ ਦਾ ਜਿਹੜਾ ਆਪਣਾ ਟੂਰ ਪ੍ਰੋਗਰਾਮ ਹੈ, ਸਾਈਕਲਿੰਗ ਹੈ ਇਸ ਗਿਆਰ੍ਹਵੀਂ, ਆਪਾਂ ਬਾਬਾ ਜੀ ਦੇ ਗੁਰਦੁਆਰਾ ਸਾਹਿਬ ਮੱਥਾ ਟੇਕਾਂਗੇ। ਬਾਕੀ ਤੁਹਾਨੂੰ ਇਹ ਦੇਖਣ ਯੋਗ ਸਥਾਨ ਨੇ, ਦਿਖਾ ਕੇ ਲਿਆਵਾਂਗੇ। ਸੰਗਤ ਨੇ ਬਹੁਤ ਖੁਸ਼ੀ ਮਨਾਈ ਆ। ਸਾਡੇ ਪ੍ਰਧਾਨ ਜੀ ਆਏ ਨੇ ਮਹਿਲ ਖੁਰਦ ਵਾਲੇ, ਇਹਨੇ ਵੀ ਕਹਿੰਦੇ ਅਸੀਂ ਪਹਿਲੀ ਵਾਰ ਵੀ ਇੱਥੇ ਪਹੁੰਚੇ ਆ, ਬਹੁਤ ਵਧੀਆ ਲੱਗਿਆ ਜੀ।
ਸਤਿਕਾਰਯੋਗ ਸੁਣਨ ਵਾਲੇ ਸਰੋਤਿਓ, ਸਿਹਤ ਦੇ ਖਿਆਲ ਲਈ ਗਰਾਊਂਡ ਜ਼ਰੂਰੀ ਆ, ਜਿਹਦੀ ਬਦੌਲਤ ਅਸੀਂ ਅੱਜ ਗਿਆਰ੍ਹਵੀਂ ਸਾਈਕਲਿੰਗ ਆ ਜਿਹੜੀ ਉਹ ਮਹਿਲ ਕਲਾਂ ਤੋਂ ਚੱਲ ਕੇ ਵਾਇਆ ਧਨੇਰ, ਚੱਕ ਦਾ ਪੁਲ, ਨਹਿਰੇ ਨਹਿਰ ਹੋ ਕੇ ਗੁਰਦੁਆਰਾ ਸ਼ਹੀਦਗੜ੍ਹ ਜੋ ਨਹਿਰ ਤੇ ਬਣਿਆ, ਕਿਉਂਕਿ ਉੱਥੇ ਇਤਿਹਾਸ ਦੱਸਦਾ ਵੀ ਪੁਰਾਣਾ ਪਿੰਡ ਜਿਹੜਾ ਮੂੰਮ ਤੇ ਗੈਲ ਸੀ, ਇਹ ਨੇੜੇ ਨੇੜੇ ਕੋਲੇ ਕੋਲੇ ਹੁੰਦੇ ਸੀ, ਉਹ ਥੇ ਹੋਏ ਵੇ ਨੇ। ਉੱਥੇ ਹੀ ਅਬਦਾਲੀ ਵੱਲੋਂ ਜਿਹੜਾ ਛੇਵਾਂ ਹਮਲਾ ਕੀਤਾ ਗਿਆ ਸੀ, ਜਿਹੜਾ ਕੁੱਪਰ ਹੀੜੇ ਤੋਂ ਚੱਲਿਆ ਸੀ, ਉਹ ਇੱਥੇ ਹੁੰਦਾ ਹੁੰਦਾ ਜਿਹੜਾ ਮਗਰੋਂ ਛੋਟਾ ਯੁੱਧ ਰਹਿ ਗਿਆ ਸੀ, ਕਿਉਂਕਿ ਵੱਡਾ ਯੁੱਧ ਕੁਤਬੇ ਹੋਇਆ। ਉਹ ਤੋਂ ਬਾਅਦ ਜਦੋਂ ਗਾਹਾਂ ਲੜਦੇ ਲੜਦੇ ਜਿਹੜਾ ਆਖਰੀ ਸੀਗਾ ਉਹ ਇਹ ਏਰੀਏ 'ਚ ਖਤਮ ਹੋਇਆ ਸੀਗਾ। ਤੇ ਉਹਦੇ ਇਤਿਹਾਸ ਬਾਰੇ ਸਾਨੂੰ ਅੱਜ ਜਾਣਕਾਰੀ ਉੱਥੋਂ ਮਿਲੀ ਆ। ਉਹ ਜਾਣਕਾਰੀ ਹਰ ਇੱਕ ਨੂੰ ਹੀ ਰੱਖਣੀ ਚਾਹੀਦੀ ਆ, ਕਿਉਂਕਿ ਇਹ ਤੋਂ ਪਾਸੇ ਦੀ ਲੰਘ ਜਾਂਦੇ ਸੀ। ਤੇ ਸਾਰੇ ਬੇਨਤੀ ਆ ਵੀ ਸਾਰੇ ਵੀਰਾਂ ਨੂੰ ਵੀ ਗਰਾਊਂਡ ਨਾਲ ਜੁੜੋ। ਸਵੇਰੇ ਅਸੀਂ ਪੰਜ ਵਜੇ ਐਤਵਾਰ, ਸਿਰਫ ਇੱਕ ਐਤਵਾਰ ਨੂੰ ਹੀ ਜਾਂਦੇ ਹੁੰਦੇ ਆ, ਰੋਜ਼ਾਨਾ ਨਹੀਂ ਜਾਂਦੇ, ਵੀ ਉਹਦੇ ਵਿੱਚ ਬੱਚੇ ਵੀ ਆ ਸਕਦੇ ਆ ਅਤੇ ਵੱਡੇ ਨੌਜਵਾਨ ਵੀ ਆ ਸਕਦੇ ਆ, ਉਦੋਂ ਵੱਡੀ ਉਮਰ ਦੇ ਵੀ ਆ ਸਕਦੇ ਆ। ਤੇ ਇੱਕ ਦਿਨ ਲਈ ਜ਼ਰੂਰ ਆਪਣੀ ਸਿਹਤ ਲਈ ਕੱਢੋ ਤਾਂ ਕਿ ਸਿਹਤ ਆ ਜਿਹੜੀ ਉਹ ਬਣੀ ਰਹੇ।
ਧੰਨਵਾਦ।